ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ 17ਵੀਂ ਵਾਰ ਆਪਣੀ ਚੱਲ ਰਹੀ ਸੀ, ਜਿੰਦੀਆਂ 5 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਜਿਹੜੀ ਵੀ ਸੰਥਿਆ ਕਰਾਈ ਹੈ, ਸਾਰੀ ਪਲੇਲਿਸਟ ਵਿੱਚ ਪਈ ਹੋਈ ਹੈ। ਸੂਰਜ ਜੋਤ ਉਦੋਤ ਕਰ ਚਾਨਣ ਕਰੇ ਅਨੇਰ ਗਵਾਏ। ਸੂਰਜ ਆਪਣੀ ਜੋਤ ਦਾ ਪ੍ਰਕਾਸ਼ ਕਰਕੇ ਹਨੇਰੇ ਦਾ ਖੁਰਾ ਖੋਜ ਉਡਾਉਂਦਾ ਹੈ। ਕਿਰਤ ਵਿਰਤ ਜਗ ਵਰਤਮਾਨ ਸਭਨਾ ਬੰਧਨ ਮੁਕਤ ਕਰਾਏ। ਆਪੋ ਆਪਣੀ ਵਿਰਤ ਉਪਜੀਵਕਾ ਦੀ ਕਿਰਤ ਕਿਰਿਆ ਵਿਖੇ ਜਗ ਦੇ ਵਰਤਮਾਨ ਪਰਵਿਰਤ ਹੋਣ ਵਿਖੇ ਸਾਰਿਆਂ ਦੇ ਬੰਧਨ ਖੋਲ੍ਹ ਦਿੰਦਾ ਹੈ। ਪਸ ਪੰਖੀ ਮਿਰਗਾਵਲੀ ਭਾਖਿਆ ਭਾਉ ਅਲਾਉ ਸੁਣਾਏ। ਪਸ਼ੂ ਪੰਛੀ ਆਪਣੀ ਬੋਲੀ ਵਿੱਚ ਪ੍ਰੇਮ ਨਾਲ ਬੋਲਦੇ ਹਨ ਤੇ ਮਿਰਗਾਂ ਦੀ ਪੰਕਤੀ ਬਣਾ ਵਿਖੇ ਆਪਣੇ ਅਲਾਉ ਸੁਰ ਕੱਢਦੀ ਹੈ। ਬਾਂਗਾ ਬੁਰਗੋ ਸਿੰਘੀਆਂ ਨਾਦ ਬਾਦ ਨਿਸ਼ਾਨ ਵਜਾਏ। ਕਾਜੀ ਬਾਂਗਾ ਦਿੰਦੇ ਹਨ, ਸਿੰਘੀਆਂ ਦੇ ਨਾਲ ਜੋਗੀ ਪੂਰਦੇ ਹਨ ਅਤੇ ਨਗਾਰਿਆਂ ਉੱਪਰ ਬਾਦਸ਼ਾਹ ਦੇ ਦੁਆਰਿਆਂ ਉੱਪਰ ਤੈਂ ਤੈਂ ਤੋਂ ਚੋਭਾਂ ਕਹਿੰਦੇ ਵਜਾਉਂਦੇ ਨੇ। ਘੁੱਗੂ ਸੁੱਝ ਨਾ ਸੁਝਈ ਜਾਏ ਉਜਾੜੀ ਝੱਥ ਬੁਲਾਏ। ਗੱਲ ਕੀ ਸਾਰੇ ਜੀਵ ਜੰਤੂ ਪ੍ਰਸੰਨ ਹੁੰਦੇ ਹਨ, ਪਰੰਤੂ ਉੱਲੂ ਦੇ ਮਾਪੇ ਮਰ ਜਾਂਦੇ ਹਨ। ਜਿਹਾ ਉੱਲੂ ਨੂੰ ਸੂਰਜ ਨਹੀਂ ਸੁੱਝਦਾ, ਉਜਾੜਾਂ ਵਿਖੇ ਮਸਾਂ ਮਸਾਂ ਦਿਨ ਕੱਟਦਾ ਹੈ। ਸਾਧ ਸੰਗਤ ਗੁਰ ਸ਼ਬਦ ਸੁਣ ਭਉ ਭਗਤ ਮਨ ਭਉ ਨ ਵਸਾਏ। ਤਿਵੇਂ ਸਾਧ ਸੰਗਤ ਵਿਖੇ ਗੁਰੂ ਦੇ ਸ਼ਬਦ ਨੂੰ ਸੁਣ ਕੇ ਪ੍ਰੇਮਾ ਭਗਤੀ ਅਤੇ ਭਉ ਨਾਲ ਮਨ ਵਿਖੇ ਮਨਮੁਖ ਧਾਰਨੀ ਕਰਦਾ, ਮਨਮੁਖ ਬਿਰਥਾ ਜਨਮ ਗਵਾਏ। ਇਸੇ ਕਰਕੇ ਉੱਲੂ ਵਾਂਗੂ ਮਨਮੁਖ ਆਪਣਾ ਮਨੁੱਖਾ ਜਨਮ ਬਿਰਥਾ ਗਵਾ ਲੈਂਦਾ ਹੈ। ਚੰਦ ਚਕੋਰ ਪ੍ਰੀਤ ਹੈ ਜਗਮਗ ਜੋਤ ਉਦੋਤ ਕਰੰਦਾ। ਜਦੋਂ ਚੰਦਰਮਾ ਆਪਣੀ ਜੋਤ ਦੇ ਉਜਾਲੇ ਦਾ ਪ੍ਰਕਾਸ਼ ਕਰਦਾ ਹੈ, ਤਦੋਂ ਚਕੋਰ ਪ੍ਰੇਮ ਦੇ ਨਾਲ ਉਸ ਦੀ ਵੱਲ ਤੱਕਦਾ ਹੈ। ਕਿਰਖ ਬਿਰਖ ਹੋਏ ਸਫਲ ਫਲ ਸੀਤਲ ਸਾਂਤ ਅਮਿਓ ਵਰਸੰਦਾ। ਖੇਤੀਆਂ ਤੇ ਬ੍ਰਿਛਾਂ ਨੂੰ ਫਲ ਲੱਗਦੇ ਨੇ, ਆਪ ਚੰਦਰਮਾ ਸੀਤਲ ਹੈ ਅਰ ਸਾਂਤ ਸਰੂਪ ਅੰਮ੍ਰਿਤ ਦੀ ਵਰਖਾ ਕਰਦਾ ਹੈ। ਨਾਰ ਭਤਾਰ ਪਿਆਰ ਕਰ ਸੇਜਾ ਭੋਗ ਸੰਜੋਗ ਬਣੰਦਾ। ਚੰਦ ਦਾ ਉਦੀਪਨ ਪਾ ਕੇ ਇਸਤਰੀ ਆਪਣੇ ਭਰਤੇ ਦੇ ਮੋਹ ਕਰਕੇ ਸੇਜਾ ਵਿਛਾਉਂਦੀ ਹੈ ਅਰ ਭੋਗ ਦੇ ਕਈ ਸੰਜੋਗ ਉਪਾਅ ਰਚਦੀ ਹੈ। ਸਭਨਾ ਰਾਤ ਮਿਲਾਵੜਾ ਚਕਵੀ ਚਕਵਾ ਮਿਲ ਵਿਛੜੰਦਾ। ਕਹਿੰਦੇ ਰਾਤ ਨੂੰ ਸਭ ਦਾ ਮਿਲਾਪ ਹੋ ਜਾਂਦਾ ਹੈ, ਪਰੰਤੂ ਚਕਵੀ ਤੇ ਚਕਵਾ ਇੱਕ ਦੂਜੇ ਤੋਂ ਵਿਛੜ ਜਾਂਦੇ ਹਨ। ਅੱਗੇ ਤਿੰਨ ਤੁਕਾਂ ਵਿਖੇ ਦ੍ਰਿਸ਼ਟਾਂਤ ਦਿੰਦੇ ਨੇ। ਸਾਧ ਸੰਗਤ ਗੁਰ ਸ਼ਬਦ ਸੁਣ ਕਪਟ ਸਨੇਹ ਨਾ ਥਿਓ ਲਹੰਦਾ। ਕਪਟ ਸਨੇਹੀ ਲੋਕ ਸਾਧ ਸੰਗਤ ਵਿਖੇ ਗੁਰੂ ਦੇ ਸ਼ਬਦ ਨੂੰ ਸੁਣਦੇ ਹਨ, ਪਰ ਥਹੁ ਨਹੀਂ ਲੈਂਦੇ, ਭਾਵ ਹਿਰਦੇ ਰੂਪੀ ਵਿਖੇ ਧਾਰਨ ਨਹੀਂ ਕਰਦੇ। ਮਜਲਸ ਆਵੇ ਲਸਣ ਖਾਏ ਗੰਦੀ ਵਾਸ ਮਚਾਏ ਗੰਦਾ। ਕਹਿੰਦੇ ਸਗੋਂ ਹੋਰਨਾਂ ਨੂੰ ਦੁੱਖ ਦਿੰਦੇ ਨੇ। ਜਿਵੇਂ ਕੋਈ ਥੂਮ ਖਾ ਕੇ ਸਭਾ ਵਿੱਚ ਆਵੇ ਤਾਂ ਉਹ ਗੰਦਾ ਗੰਦੀ ਬਦਬੂ ਫੈਲਾਉਂਦਾ ਹੈ। ਦੂਜਾ ਭਾਉ ਮੰਦੀ ਹੂੰ ਮੰਦਾ, ਤਿਵੇਂ ਉਹ ਕਪਟ ਸਨੇਹੀ ਦੂਜੇ ਭਾਵ ਕਰਕੇ ਮੰਦਿਆਂ ਤੋਂ ਮੰਦਾ ਹੈ।
ਖਟ ਰਸ ਮਿੱਠ ਰਸ ਮੇਲ ਕੈ ਛਤੀਹ ਭੋਜਨ ਹੋਣ ਰਸੋਈ। ਖੱਟੇ ਰਸ ਅਤੇ ਮਿੱਠੇ ਰਸ ਮਿਲਾ ਕੇ 36 ਪ੍ਰਕਾਰ ਦੇ ਭੋਜਨਾਂ ਦੀ ਰਸੋਈ ਹੁੰਦੀ ਹੈ। ਜੇਵਣ ਵਾਰ ਜਿਵਾਲੀਐ ਚਾਰ ਵਰਨ ਛੇ ਦਰਸ਼ਨ ਲੋਈ। ਰਸੋਈਆ ਚਾਰ ਵਰਨਾਂ ਨੂੰ ਅਰ ਛੇ ਦਰਸ਼ਨ ਵਿਧੀ ਲੁਕਾਈ ਨੂੰ ਭੋਜਨ ਖਿਲਾਉਂਦਾ ਹੈ। ਤ੍ਰਿਪਤ ਭੁਗਤ ਕਰ ਹੋਏ ਜਿਸ ਜਿਹਬਾ ਸਉ ਸਿਆਣੇ ਸੋਈ। ਜਿਸ ਨੂੰ ਭੁਗਤ ਦੇ ਖਾਣ ਤੋਂ ਤ੍ਰਿਪਤੀ ਆ ਜਾਂਦੀ ਹੈ, ਉਸ ਦੀ ਸਿਹਜਾ ਜਿਹਬਾ ਸਵਾਦ ਸਿਆਣਦੀ ਹੈ ਤੇ ਵਰਣਨ ਕਰਕੇ ਹਰੇਕ ਚੀਜ਼ ਦੀ ਸ਼ਲਾਘਾ ਕਰਦੀ ਹੈ, ਭਈ ਇਹ ਕਿੱਡੀ ਅੰਮ੍ਰਿਤ ਚੀਜ਼ ਬਣੀ ਹੈ। ਕੜਛੀ ਸੌ ਨਾ ਸੰਭਲੈ ਛਤੀਹ ਬਿੰਜਣ ਵਿੱਚ ਸੰਜੋਈ। ਕਹਿੰਦੇ ਕੜਛੀ ਕੁਝ ਸਵਾਦ ਨਹੀਂ ਸੰਭਾਲਦੀ, ਭਾਵੇਂ 36 ਪ੍ਰਕਾਰ ਦੇ ਵਿੰਜਨਾਂ ਵਿਖੇ ਫਿਰ ਚੁੱਕੀ ਹੈ। ਰੱਤੀ ਰਤਕ ਨਾ ਰਲੈ ਰਤਨਾ ਅੰਦਰ ਹਾਰ ਪਰੋਈ। ਰੱਤੀ ਲਾਲ ਅਤੇ ਰਤਕਾ ਲਾਲੜੀਆਂ ਦਾ ਮੇਲ ਨਹੀਂ ਫੱਬਦਾ, ਭਾਵੇਂ ਉਹਨਾਂ ਨੂੰ ਰਤਨਾਂ ਦੇ ਹਾਰ ਵਿਖੇ ਪਰੋ ਦੇਈਏ। ਸਾਧ ਸੰਗਤ ਗੁਰ ਸ਼ਬਦ ਸੁਣ ਗੁਰ ਉਪਦੇਸ਼ ਅਵੇਸ ਨਾ ਹੋਈ। ਸਾਧ ਸੰਗਤ ਵਿਖੇ ਗੁਰੂ ਦੇ ਸ਼ਬਦ ਨੂੰ ਸੁਣ ਕੇ ਕਪਟੀ ਸਨੇਹੀ ਨੂੰ ਗੁਰੂ ਜੀ ਦੇ ਉਪਦੇਸ਼ ਦਾ ਅਸਰ ਨਹੀਂ ਹੁੰਦਾ। ਕਪਟ ਸਨੇਹ ਨਾ ਦਰਗਹਿ ਢੋਈ। ਇਸੇ ਕਰਕੇ ਕਪਟ ਸਨੇਹੀਆਂ ਝੂਠੇ ਪ੍ਰੇਮੀਆਂ ਨੂੰ ਦਰਗਾਹ ਵਿਖੇ ਵੀ ਢੋਈ ਨਹੀਂ ਮਿਲਦੀ। ਨਦੀਆਂ ਨਾਲੇ ਵਾਹੜੇ ਗੰਗ ਸੰਗ ਮਿਲ ਗੰਗ ਹੋਵੰਦੇ। ਨਦੀਆਂ ਦਰਿਆ ਨਾਲੇ ਅਤੇ ਵਾਹੜੇ ਗੰਗਾ ਨਾਲ ਮਿਲ ਕੇ ਗੰਗਾ ਹੀ ਕਹੇ ਜਾਂਦੇ ਹਨ। ਅਠਸਠ ਤੀਰਥ ਸੇਵਦੇ ਦੇਵੀ ਦੇਵਾ ਸੇਵ ਕਰੰਦੇ। ਕਪਟ ਸਨੇਹੀ ਇਉਂ ਨਹੀਂ ਹੁੰਦੇ, ਉਹ 68 ਤੀਰਥਾਂ ਨੂੰ ਸੇਵਦੇ ਹਨ, ਦੇਵੀ ਦੇਵਤੇ ਵੀ ਪੂਜਦੇ ਹਨ। ਲੋਕ ਵੇਦ ਗੁਣ ਗਿਆਨ ਵਿੱਚ ਪਤਿਤ ਉਧਾਰਨ ਨਾਉ ਸੁਣੰਦੇ। ਲੋਕ ਸ਼ਾਸਤਰ ਦੇ ਗੁਣਾਂ ਵਿਖੇ ਵੇਦਾਂ ਦੇ ਗਿਆਨ ਵਿੱਚ ਇੱਕੋ ਪਤਿਤੋ ਧਾਰਨ ਅਕਾਲ ਪੁਰਖ ਦੇ ਨਾਮ ਦਾ ਸ਼ਰਵਣ ਵੀ ਕਰਦੇ ਹਨ, ਪਰੰਤੂ ਉਹ ਲੋਕ ਇਉਂ ਹਨ। ਕਹਿੰਦੇ ਹਸਤੀ ਨੀਰ ਨਵਾਲੀਅਨ ਕਾ ਬਾਹਰ ਨਿਕਲ ਛਾਰ ਛਣੰਦੇ। ਹਾਥੀ ਪਾਣੀ ਵਿਖੇ ਨਵਾਲਦੇ ਹਨ, ਪਰੰਤੂ ਬਾਹਰ ਨਿਕਲ ਕੇ ਸੁਆਹੀ ਉਡਾਉਂਦੇ ਹਨ। ਸਾਧ ਸੰਗਤ ਗੁਰ ਸ਼ਬਦ ਸੁਣ ਗੁਰ ਉਪਦੇਸ਼ ਨ ਚਿੱਤ ਧਰੰਦੇ। ਤਿਵੇਂ ਸੰਤਾਂ ਦੀ ਸੰਗਤ ਵਿਖੇ ਜੋ ਗੁਰੂ ਸ਼ਬਦ ਨੂੰ ਸੁਣਦੇ ਹਨ, ਪਰੰਤੂ ਗੁਰੂ ਜੀ ਦੇ ਉਪਦੇਸ਼ ਨੂੰ ਚਿੱਤ ਵਿਖੇ ਧਾਰਨ ਨਹੀਂ ਕਰਦੇ। ਤੁਮੇ ਅੰਮ੍ਰਿਤ ਸਿੰਜੀਐ ਬੀਜੈ ਅੰਮ੍ਰਿਤ ਫਲ ਨਾ ਫਲੰਦੇ। ਜੇ ਕਹਿੰਦੇ ਜਿਵੇਂ ਭਾਵੇਂ ਤੁੰਮੇ ਵਿੱਚ ਅੰਮ੍ਰਿਤ ਭਾਵ ਸ਼ਹਿਦ ਭਰ ਕੇ ਬੀਜ ਦਈਏ, ਪਰੰਤੂ ਫਲ ਨਹੀਂ ਲੱਗਣਗੇ। ਕਪਟ ਸਨੇਹ ਨਾ ਸਿਹ ਪੁਜੰਦੇ। ਝੂਠੇ ਸਨੇਹੀ ਜੀਵਨ ਪਦ ਜਾਂ ਅਕਾਲ ਪੁਰਖ ਨੂੰ ਪ੍ਰਾਪਤ ਨਹੀਂ ਹੁੰਦੇ। ਰਾਜੈ ਦੇ 100 ਰਾਣੀਆਂ ਸੇਜੈ ਆਵੈ ਵਾਰੋ ਵਾਰੀ। ਇੱਕ ਰਾਜੇ ਦੀਆਂ 100 ਰਾਣੀਆਂ ਆਪੋ ਆਪਣੀ ਵਾਰੀ ਦੇ ਨਾਲ ਸੇਜਾਂ ਪਰ ਆਉਂਦੀਆਂ ਹਨ। ਸਭੇ ਹੀ ਪਟਰਾਣੀਆਂ ਰਾਜ ਇੱਕ ਤੋਂ ਇੱਕ ਪਿਆਰੀ। ਸਾਰੀਆਂ ਹੀ ਸਰਦਾਰਾ ਰਾਣੀਆਂ ਬਣੀਆਂ ਹੋਈਆਂ ਹਨ। ਰਾਜੇ ਨੂੰ ਇੱਕ ਤੋਂ ਇੱਕ ਵਧੀਕ ਪਿਆਰੀ ਹੈ। ਸਭਨਾ ਰਾਜਾ ਰਾਵਣਾ ਸੁੰਦਰ ਮੰਦਰ ਸੇਜ ਵਿੱਚ ਸਵਾਰੀ। ਸਾਰਾ ਰਾਜਾ ਸਭਨਾ ਨੂੰ ਸੋਹਣੇ ਮੰਦਰਾਂ ਵਿਖੇ ਸੇਜਾਂ ਸਵਾਰ ਕੇ ਰਵਾਂਦਾ ਪਾ ਭੋਗਦਾ ਹੈ। ਸੰਤਤ ਸਭਨਾ ਰਾਣੀਆਂ ਇੱਕ ਅਧਿਕਾ ਸੰਡ ਵਿਚਾਰੀ।
ਕਹਿੰਦੇ ਸਭਨਾਂ ਰਾਣੀਆਂ ਦੇ ਘਰ ਔਲਾਦ ਵੀ ਹੈ, ਇੱਕ ਅੱਧੀ ਕੋਈ ਰਾਣੀ ਸੰਡ ਬਾਂਝ ਰਹਿ ਜਾਂਦੀ ਹੈ। ਅੱਗੇ ਕਹਿੰਦੇ ਦ੍ਰਿਸ਼ਟਾਂਤ ਤਿੰਨ ਤੁਕਾਂ ਵਿਖੇ ਦੱਸਦੇ ਨੇ, ਦੋਸ ਨ ਰਾਜੇ ਰਾਣੀਏ ਪੂਰਬ ਲਿਖਤ ਨ ਮਿਟੈ ਲਿਖਾਰੀ। ਰਾਜੇ ਰਾਣੀਆਂ ਦਾ ਕੁਝ ਦੂਖਣ ਨਹੀਂ ਹੈ, ਪਰ ਲਿਖਾਰੀ ਵੀ ਪੂਰਬਲੀ ਲਿਖਤ ਨਹੀਂ ਮਿਟਦੀ। ਸਾਧ ਸੰਗਤ ਗੁਰ ਸ਼ਬਦ ਸੁਣ ਗੁਰ ਉਪਦੇਸ਼ ਨ ਮਨ ਉਰ ਧਾਰੀ। ਕਿਉਂਕਿ ਸਾਧ ਸੰਗਤ ਵਿਖੇ ਗੁਰੂ ਸ਼ਬਦ ਨੂੰ ਸੁਣ ਕੇ ਜੋ ਗੁਰ ਉਪਦੇਸ਼ ਨੂੰ ਮੰਨਣ ਨਹੀਂ ਕਰਦੇ, ਉਹ ਕਰਮਹੀਨ ਦੁਰਮਤ ਹਿਤਕਾਰੀ, ਕਰਮਹੀਨ ਖੋਟੀ ਮਤ ਵਾਲੇ ਮਨਮੁਖ ਤ੍ਰਿਕਾਰ ਕਹਿੰਦੇ ਲਾਇਕ ਹੀ ਰਹਿੰਦੇ ਹਨ। ਸੋ ਸੰਗਤ ਜੀ, 17ਵੀਂ ਵਾਰ ਦੀਆਂ 10 ਪੌੜੀਆਂ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।